ਬਾਬਾ ਜੀ, ਗੱਡੀ ਦਾ ਵੇਖੋ ਕੀ ਹਾਲ ਬਣਿਆ ਵਾ, ਪਾਣੀ ਵਧਣ ਕਰਕੇ ਗੱਡੀ ਵੀ ਨਹੀਂ ਦੜਾਈ ਗਈ। ਆਹ ਵੇਖੋ, ਪ੍ਰੀ ਵੈਡਿੰਗ ਸ਼ੂਟ ਤੇ ਸਮਾਨ ਸਾਰਾ ਬਾਹਰ ਕੱਢਿਆ, ਇੱਥੇ ਵੇਖੋ ਕੀ ਬਣਿਆ ਵਾ। ਆਹ ਕੋਠਿਆਂ ਤੇ ਮਿੱਟੀ ਵੇਖੋ ਥੱਲੇ ਕਿੱਦਾਂ ਚੜੀ ਹੈ, ਦੋ ਦੋ ਤਿੰਨ ਤਿੰਨ ਫੁੱਟ। ਆਹ ਟੋਕਾ ਵੇਖੋ ਕਿੰਨੀ ਥਾਂ ਖੁੱਭਿਆ, ਉਹਦੇ ਮੂਛਲ ਵੇਖੋ। ਆਹ ਬੇੜੀ ਰਾਹੀਂ ਆਉਣ ਦੇ ਦਰਿਆ 'ਚ, ਆਹ ਇੱਕ ਸਮਾਨ ਲੈ ਕੇ ਜਿੱਦਾਂ ਮੋਟਰਸਾਈਕਲ ਲੱਦੇ ਬਾਹਰ ਕੱਢਣ ਦੇ ਦਰਿਆ 'ਚੋਂ। ਇਹ ਦੂਜੇ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਸਾਹਿਬ ਕਲੇਰ। ਤਾਂ ਅੱਜ ਆਪਾਂ ਆਏ ਆ ਮਕੌੜਾ ਪੱਤਨ ਪਿੰਡ ਦਰਿਆ ਦੇ ਕੋਲ, ਜਿੱਥੋਂ ਬੰਨ ਟੁੱਟਾ ਸੀ। ਇੱਧਰ ਸਾਹਮਣੇ ਆ ਦਰਿਆ, ਦੋਵਾਂ ਤਿੰਨਾਂ ਥਾਵਾਂ ਤੋਂ ਬੰਨ ਟੁੱਟਾ ਸੀ। ਦਰਿਆ ਵੀ ਵਿਖਾਲਦੇ ਆ। ਇੱਧਰ ਪੈਲੀਆਂ 'ਚ ਰੇਤ ਵੇਖੋ ਜਿਹੜੀ ਦਰਿਆ 'ਚੋਂ ਨਿਕਲੀ ਆ। ਇੱਧਰ ਆ ਪਾਪੂਲਰ ਲੱਗੇ ਸੀ, ਆਹ ਵੇਖੋ ਪਾਪੂਲਰਾਂ ਦਾ ਕੀ ਬਣ ਗਿਆ ਵਾ। ਤਾਂ ਮੇਰੇ ਹਿਸਾਬ ਨਾਲ ਪੰਜ ਪੰਜ ਛੇ ਛੇ ਫੁੱਟ ਰੇਤ ਚੜ ਗਈ ਇੱਥੇ। ਇਹ ਦਰਿਆ ਦੇ ਨਾਲ ਹੀ ਆ ਜਿਹੜੇ ਪਿੰਡ ਪੈਂਦਾ ਉਹ ਮਕੌੜਾ ਪੱਤਨ। ਤਾਂ ਆਜੋ ਆਪਾਂ ਬਾਕੀ ਪੂਰਾ ਦੱਸਦੇ ਆ ਤੁਹਾਨੂੰ ਸਾਰਾ ਹੀ ਵਲੌਗ ਬਣਾ ਕੇ। ਇੱਧਰ ਆ ਪਾਪੂਲਰਾਂ ਦਾ ਵੇਖੋ ਕੀ ਬਣਿਆ। ਬਾਬਾ ਜੀ, ਗੱਡੀਆਂ ਦਾ ਵੇਖੋ ਕੀ ਬਣਿਆ ਵਾ, ਮਿੱਟੀ ਨਾਲ ਭਰ ਗਈਆਂ ਜਿਹੜੀਆਂ ਕਿਤੇ ਦਰਿਆ ਦੇ। ਆਹ ਸਾਹਮਣੇ ਦਰਿਆ ਵਾ ਜਿੱਥੋਂ ਟੁੱਟਾ ਸੀ। ਤਾਂ ਗੱਡੀਆਂ ਲੱਗੀਆਂ ਇੱਥੇ ਰਹਿ ਗਈਆਂ, ਗੱਡੀਆਂ ਲੱਗੀਆਂ ਦੀਆਂ ਲੱਗੀਆਂ, ਪਿੱਛੇ ਵੀ ਨਹੀਂ ਹੋਈਆਂ ਕਿਤੇ। ਬਾਬਾ ਜੀ, ਆ ਸਾਹਮਣੇ ਪ੍ਰੀ ਵੈਡਿੰਗ ਸ਼ੂਟ ਕਰਨ ਵਾਸਤੇ ਜਿਹੜੇ ਹੁੰਦੇ ਰਹੇ ਆ, ਬਣਾਏ ਭਰਾ ਨੇ ਕਮਰੇ ਕੁਮਰੇ ਜੋ ਕੁਝ ਵੀ ਆ ਸਾਰਾ। ਤੇ ਆ ਦਰਿਆ ਨੇ ਵੇਖੋ ਕੀ ਬਣਾਇਆ ਵਾ, ਬਹੁਤ ਵੱਡਾ ਨੁਕਸਾਨ ਹੋਇਆ ਹੈ, ਸਾਰਾ ਕੁਝ ਢਹਿ ਢੇਰੀ ਕਰਤਾ। ਹਾਂ ਵਾ ਬਾਬਾ ਜੀ ਰਾਵੀ ਦਰਿਆ ਜਿਹੜਾ ਚੜਿਆ ਸੀ ਤਾਂ ਪਾਣੀ ਹੁਣ ਉੱਦਾਂ ਥੱਲੇ। ਤੇ ਇੱਧਰ ਕਮਾਦਾਂ ਦੇ ਵੇਖੋ ਕਿੱਦਾਂ ਚੜ ਗਈ ਹੈ ਰੇਤ। ਆਹ ਵੇਖੋ ਇੱਧਰ ਕੀ ਬਣਿਆ, ਪੂਰੇ ਪੂਰੇ ਕਮਾਦ ਹੀ ਨੱਪੇ ਗਏ ਇੱਧਰ ਥੱਲਿਓਂ ਵੇਖੋ। ਬਹੁਤ ਜ਼ਿਆਦਾ ਨੁਕਸਾਨ ਹੋਇਆ ਇੱਧਰ ਤੇ। ਆ ਪੂਰਾ ਦਰਿਆ ਦੇ ਕੋਲ ਹੀ ਆ ਆਪਾਂ, ਉਹ ਸਾਹਮਣੇ ਦਰਿਆ ਡਿਆ ਚੱਲਣ। ਉਹ ਵੇਖੋ ਪਿੱਛੇ ਹੁਣ ਪਾਣੀ ਘਟ ਗਿਆ, ਅੱਗੇ ਪੂਰਾ ਚੜਿਆ ਸੀ ਪਾਣੀ। ਹਾਂਜੀ ਬਾਬਾ ਜੀ, ਉਹ ਸਾਹਮਣੇ ਗੱਡੀ ਵੇਖੋ, ਇੱਥੋਂ ਬੰਨ ਟੁੱਟਾ ਸੀ ਤੇ ਉਹ ਸਾਹਮਣੇ ਗੱਡੀ ਵੀ ਨਹੀਂ ਗਾਂਹ ਪਸਾਂ ਹੋਈ, ਇੰਨੀ ਤੇਜ਼ ਪਾਣੀ। ਇੱਧਰ ਆਇਆ ਵਿਖਾ ਲਈਏ ਪ੍ਰੀ ਵੈਡਿੰਗ ਸ਼ੂਟ ਵਾਲਾ ਜਿੱਦਾਂ ਹੋਇਆ ਨੁਕਸਾਨ। ਆਹ ਕੰਧਾਂ ਦਾ ਕੀ ਬਣਿਆ ਵਾ ਇੱਧਰ, ਆਹ ਸਾਰਾ ਹੀ ਢਹਿ ਢੇਰੀ ਹੋ ਗਿਆ ਵਾ ਜਿਹੜੀ ਨਾਲ ਲੱਗਦੀ ਦਰਿਆ ਦੇ ਕੰਧ। ਆ ਜਾ ਆਪਾਂ ਅੱਗੇ ਜਾਂਦੇ, ਆ ਜਾ ਚੱਲੀਏ ਅਗਲੀ ਸਾਈਡ ਆ ਜਾ।
ਆਹ ਲਾਈਟਾਂ ਲੂਟਾਂ ਉਦਾਂ ਹੀ ਲੱਗੀਆਂ ਜਿਹੜੀਆਂ, ਉਹ ਵੀ ਨਹੀਂ ਪਤਾ ਲੱਗਾ ਹੁਣ ਕੀ ਬਣੂਗਾ। ਬਹੁਤ ਜ਼ਿਆਦਾ ਨੁਕਸਾਨ ਹੋਇਆ ਵੀਰ ਦਾ। ਆਹ ਵੇਖੋ ਡਿਜ਼ਾਈਨ ਵਾਲੀਆਂ ਜਿਹੜਾ ਰਸਤੇ ਰੁਸਤੇ ਬਣਾਏ ਸੀ, ਉਹਦੇ ਤੇ ਵੇਖੋ ਕਿੱਦਾਂ ਚੜਿਆ ਸਾਰਾ ਮਾਲ ਜਿੰਨਾ ਦਰਿਆ ਦਾ। ਬਾਬਾ ਜੀ ਇੱਧਰ ਰੇਤ ਵੇਖੋ, ਇੱਥੇ ਵੀ ਕਿੱਦਾਂ ਚੜ ਗਈ ਹੈ ਜਿੱਥੇ ਪ੍ਰੀ ਵੈਡਿੰਗ ਸ਼ੂਟ ਸੀ। ਆਹ ਇਹਦੇ ਅੰਦਰ ਵੇਖ, ਆਹ ਕੀ ਬਣਿਆ, ਲਾਈਟਾਂ ਲੂਟਾਂ ਇੱਧਰ ਬਾਹਰ। ਆਹ ਜਿਹੜੀਆਂ ਲਾਈਟਾਂ ਲੂਟਾਂ ਪਾਣੀ ਵਾਸਤੇ ਫੁਹਾਰੇ ਲੱਗੇ ਸੀ, ਇਹਨਾਂ 'ਚ ਵੀ ਰੇਤ ਭਰ ਗਈ ਹੈ। ਇੱਧਰ ਵੇਖ ਕਿੱਦਾਂ ਬਣੇ ਬੁਰਜ ਜੇ। ਆਹ ਸਾਰਾ ਸ਼ੂਟਿੰਗ ਦਾ ਬਣਾਇਆ ਸੀ ਇਹਨਾਂ ਨੇ, ਪੱਕਾ ਲੱਗਾ, ਇਹ ਵੀ ਨੱਪਿਆ ਗਿਆ ਹੋਵੇ।
ਆ ਵੀ ਸਾਈਡ ਤੇ ਪੰਜ ਪੰਜ ਛੇ ਛੇ ਫੁੱਟ ਰੇਤ ਚੜੀ ਆ ਤਾਂ ਨੂੰ। ਆਹ ਜਿਹੜੇ ਉਹਨਾਂ ਬਣਾਏ ਪੱਖੇ ਜੇ ਸ਼ੂਟਿੰਗ ਵਾਸਤੇ। ਇੱਧਰ ਆਹ ਵੇਖੋ ਕਿੱਦਾਂ ਨੁਕਸਾਨ ਹੋਇਆ। ਇੱਧਰ ਜਿਹੜੀ ਚਫੇਰੇ ਦੀ ਕੰਧ ਸੀ, ਸਾਰਾ ਹੀ ਪਾਣੀ ਲੈ ਗਿਆ, ਵਹਾ ਗਿਆ। ਪੀਂਘ ਪੂੰਘ ਵੀ ਉਹਨਾਂ ਲਾਈ ਸੀ, ਉਹ ਪਰੇ ਤੱਕ ਹੀ ਬੰਨ ਤੇ ਸਾਰਾ ਹੀ ਰੁੜ ਗਿਆ। ਬੂਟਾ ਪਾਪੂਲਰ ਦਾ ਵੇਖੋ ਕਿੱਦਾਂ ਜੜ੍ਹੋਂ ਪੁੱਟ ਕੇ ਮਾਰਿਆ।
ਆਹ ਡਏ ਹੁਣ ਬੰਨ ਬੰਨਣ ਵਿਚਾਰੇ।
ਆਹ ਵਾ ਜੀ ਟਿਮ ਹੋਰਟਨਸ, ਜਿਹੜਾ ਉਹਨਾਂ ਰੈਸਟੋਰੈਂਟ ਉੱਦਾਂ ਬਣਾਇਆ, ਮਤਲਬ ਕਿ ਜਿੱਦਾਂ ਸ਼ੂਟਿੰਗ 'ਚ ਲੈਣ ਲੂਣ ਨੂੰ, ਜਿੱਦਾਂ ਕੋਈ ਵੀਡੀਓ ਦੇ ਵਿੱਚ। ਤਾਂ ਬੈਕ ਸਾਈਡ ਤੇ।
ਆਹ ਟੈਲੀਫੋਨ ਵਾਲਾ ਜਿਹੜਾ ਗਾਣਿਆਂ ਗੂਣਿਆਂ ਪ੍ਰੀ ਵੈਡਿੰਗ 'ਚ ਵਰਤਦੇ ਆ। ਆਹ ਘਰ ਘੁਰ ਜੇ ਬਣਾਏ ਸੀ ਸਾਰਾ ਕੁਝ ਹੀ। ਇੱਧਰ ਆਹ ਕੰਧਾਂ ਦਾ ਵੇਖੋ ਕੀ ਬਣਿਆ।
ਮਿੱਟੀ ਵੇਖੋ ਕਿੰਨੀ ਕਿੰਨੀ ਚੜੀ ਆ। ਆਹ ਉਹਨਾਂ ਦਾ ਆਪਣਾ ਰੂਮ ਸੀ ਜਿੱਥੇ ਉਹਨਾਂ ਨੇ ਬਣਾਇਆ ਸੀ ਆਫਿਸ।
ਜੇ ਮਿੱਟੀ ਵੇਖੋ ਕਿੱਦਾਂ ਚੜੀ ਆ। ਕਿਤਾਬਾਂ ਉਹ ਬੱਲੇ ਨੇ, ਕਿਤਾਬਾਂ ਤੇ ਮਿੱਟੀ ਵੇਖ। ਸਾਰਾ ਸਮਾਨ ਬਾਬਾ ਜੀ ਕੱਢਿਆ ਅੰਦਰਾਂ ਚ। ਮਿੱਟੀ ਵੇਖੋ ਕਿੰਨੀ ਰੇਤ ਤਾਂਹ ਨੂੰ ਚੜ ਗਈ ਆ ਕੰਧਾਂ ਕੁੰਧਾਂ ਤੇ ਵੀ। ਬਾਈ ਨੇ ਬਹੁਤ ਘੈਂਟ ਬਣਾਈ ਚੀਜ਼ ਆ।
ਪਾਣੀ ਦੇ ਨਾਲ ਨਾਲ ਬਾਬਾ ਜੀ ਰੇਤ ਵੀ ਬਹੁਤ ਜ਼ਿਆਦਾ ਤਾਂਹ ਨੂੰ ਚੜੀ ਆ। ਤਾਂ ਮਤਲਬ ਕਿ ਉਚਾਈ 'ਚ ਵਾ ਕਿੰਨਾ ਹੀ ਤਾਂ ਤੱਕ। ਆਹ ਕਮਰਾ ਵਾ, ਇਹ ਵੀ ਉੱਚਾ, ਪਰ ਇਹਦੇ 'ਚ ਵੀ ਰੇਤ ਵੇਖੋ ਦੋ ਦੋ ਤਿੰਨ ਤਿੰਨ ਫੁੱਟ ਚੜ੍ਹ ਗਈ ਆ। ਆਹ ਕਮਰਾ ਥੋੜ੍ਹਾ ਜਿਹਾ ਜ਼ਿਆਦਾ ਉੱਚਾ ਸੀ, ਇਹਦੇ 'ਚ ਥੋੜ੍ਹਾ ਜਿਹਾ ਬਚਾਅ ਸੀ। ਬਾਕੀ ਜਿਹੜਾ ਮਾੜੀ ਮੋਟੀ ਹੈਗੀ ਉਹ ਉਹਨਾਂ ਕੱਢਤੀ ਇਹਦੇ ਅੰਦਰੋਂ।
ਬਾਬਾ ਜੀ, ਬਹੁਤ ਜ਼ਿਆਦਾ ਨੁਕਸਾਨ ਆ। ਆਹ ਵੇਖੋ, ਤੇੜਾਂ ਹੀ ਪਾਟ ਗਈਆਂ ਵਾ ਕੰਧਾਂ ਦੀਆਂ, ਪਾਣੀ ਦੇ ਨਾਲ ਜਿਹੜਾ ਵੱਜਾ ਹੋਊਗਾ। ਅਜੇ ਇਹ ਪੂਰਾ ਉਚਾਈ 'ਚ ਵਾ, ਮਤਲਬ ਕਿ ਜੇ ਪਿੰਡਾਂ ਦਾ ਹਿਸਾਬ ਵੀ ਲਾਈਏ ਉਹਦੇ ਨਾਲੋਂ ਉਚਾਈ 'ਚ ਆ। ਬਸ ਇਹਦੇ ਮਾਰ ਖਾਧੀ ਹੈ ਕਿ ਦਰਿਆ ਦੇ ਕੰਢੇ 'ਤੇ ਅਤੇ ਇਹਨੂੰ ਪਾਣੀ ਸਾਰਾ ਲੱਗ ਲੱਗ ਕੇ ਗਿਆ ਵਾ। ਬਾਕੀ ਇੱਧਰ ਆ ਰੱਥ ਜਿਹੇ ਲੱਗੇ ਬੈ। ਬਾਕੀ ਇੱਧਰ ਮੂਸਲ ਉਹਨਾਂ ਬੱਧਾ, ਜਿੱਦਾਂ ਪੁਰਾਣੇ ਘਰਾਂ 'ਚ ਬੱਧਾ ਹੁੰਦਾ ਵਾ। ਅਤੇ ਆਹ ਟੋਕਾ ਵੇਖੋ ਕਿੰਨੀ ਥੱਲੇ ਖੁੱਭ ਗਿਆ, ਤਿੰਨ ਚਾਰ ਫੁੱਟ ਥੱਲੇ ਖੁੱਭਿਆ।
ਕਿੱਡੇ ਕਿੱਡੇ ਢੇਰ ਲੱਗ ਗਏ ਅੰਦਰ। ਉਹ ਸਾਹਮਣੇ ਟੋਕਾ ਵਾ, ਟੋਕਾ ਵੀ ਐ ਵਿੱਚ ਪੂਰਾ ਤਾਂ ਚਲ ਗਿਆ। ਇੱਧਰ ਆਹ ਸਾਹਮਣੇ ਘਰਾਂ 'ਚ ਤੇੜਾਂ ਤੂੜਾਂ ਪੈ ਗਈਆਂ ਪਾਣੀ ਦੇ ਨਾਲ। ਆਹ ਸਾਹਮਣੇ ਪੁਲ ਪਲਾਂ ਦੀ ਜਿਹੜੀ ਸ਼ੂਟਿੰਗ ਕਰਦੇ ਰਹੇ, ਥੱਲੇ ਆ ਚੱਲਦੇ ਰਹੇ। ਇਹਨਾਂ ਦਾ ਵੇਖੋ ਕਿੱਦਾਂ ਰੇਤ ਚੜੀ ਇਹਨਾਂ ਦੇ। ਆਹ ਸਾਹਮਣੇ ਜਿਹੜੇ ਪੁਲ ਪਲਾਂ ਉੱਤੇ ਉਹ ਪਾਣੀ ਆਉਂਦਾ ਰਿਹਾ ਉੱਤੋਂ ਦੀ। ਇੱਧਰ ਆਹ ਵੇਖੋ ਜਿਹੜੀ ਬਣਾਈ ਸੀ ਪੌੜੀਆਂ ਚਦਰੇ, ਥੱਲੇ ਸਾਰੇ ਮਿੱਟੀ ਚੜ ਗਈ ਇਹਦੇ ਤੇ।
ਬੰਦੇ ਡਾਹ ਕੇ ਡੇ ਆ ਸਫਾਈ ਕਰਾਉਣ, ਪਰ ਫਿਰ ਵੀ ਜੇਸੀਬੀਆਂ ਵੀ ਲੱਗੀਆਂ ਵਾ, ਪਰ ਮਿੱਟੀ ਬਹੁਤ ਜ਼ਿਆਦਾ ਚੜ੍ਹੀ ਆ, ਫਿਰ ਵੀ ਸਫਾਈ ਕਰਦਿਆਂ ਮਹੀਨਾ ਲੰਘ ਜਾਣਾ। ਇੱਧਰ ਆ ਗਿਆ ਰੈਸਟੋਰੈਂਟ ਅਤੇ ਰੈਸਟੋ ਆ ਵੇਖੋ ਸਾਹਮਣੇ ਉਹ ਜੇਸੀਬੀ ਲੱਗੀ ਆ। ਇੱਧਰ ਵੀ ਆ ਵੇਖੋ, ਮਿੱਟੀ ਅਜੇ ਬਹੁਤ ਜ਼ਿਆਦਾ ਵਾ। ਇੱਧਰ ਹੁਣ ਆ ਗਏ ਆ ਰੈਸਟੋਰੈਂਟ 'ਚ, ਤਾਂ ਇਹਨਾਂ ਦੀ ਉਤਲੀ ਸਾਈਡ 'ਤੇ ਰੇਤ ਵੇਖੋ ਕਿੱਦਾਂ ਚੜ੍ਹੀ ਹੈ, ਕਿੰਨੇ ਕਿੰਨੇ ਉੱਚੇ ਆ, ਫਿਰ ਵੀ ਤਾਂ ਚੜ੍ਹੀ ਆ ਰੇਤ। ਆ ਉਹਨਾਂ ਦੇ ਬੈਠਣ ਬਹਿ ਬੂਹ ਕੇ ਜੋ ਕੋ ਖਾਣਾ ਪੀਣਾ ਉਹਦੇ ਵਾਸਤੇ ਆਹ ਰੈਸਟੋਰੈਂਟ ਆ। ਤਾਂ ਰੈਸਟੋਰੈਂਟ ਦਾ ਸਾਰਾ ਹੀ ਸਮਾਨ ਆ ਵੇਖੋ ਬਾਹਰ ਫਰਿੱਜ ਪਈ ਆ, ਉਹ ਸਾਰਾ ਸਮਾਨ ਬਾਹਰ ਕੱਢਿਆ ਹੁਣ। ਇੱਧਰ ਹੁਣ ਆਪਾਂ ਆ ਗਏ ਆ ਬਾਹਰਲੀ ਸਾਈਡ, ਫਰੰਟ ਵਾਲੀ ਸਾਈਡ 'ਤੇ, ਤੇ ਉੱਥੇ ਵੀ ਰੇਤ ਬੜੀ ਤੇ ਆਹ ਸਾਹਮਣੇ ਦਰਿਆ ਲੰਘਣ ਡਿਆ। ਤੇ ਪਾਣੀ ਦਾ ਹ ਹਵਾ ਅਜੇ ਵੀ ਬਹੁਤ ਤੇਜ਼ ਆ, ਪਰ ਇਹ ਲੈਵਲ ਘੱਟ ਗਿਆ ਪਾਣੀ ਦਾ। ਅੱਗੇ ਤੇ ਬਹੁਤ ਉੱਚਾ ਆਂਦੇ, ਪੰਜ ਛੇ ਫੁੱਟ ਤਾਂ ਚੜ੍ਹ ਗਿਆ ਸੀ ਪਾਣੀ, ਤੇ ਹੁਣ ਇਹ ਹੈ ਕਿ ਘੱਟ ਗਿਆ ਅੱਗੇ ਨੂੰ ਥੋੜ੍ਹਾ ਜਿਹਾ। ਉਹ ਸਾਹਮਣੇ ਜੰਮੂ ਵਾਲੀ ਸਾਈਡ ਤੋਂ ਜਿਹੜਾ ਆਉਂਦਾ ਦਰਿਆ ਉਹ ਆ, ਤੇ ਇੱਕ ਰਾਵੀ ਆ। ਆਹ ਵੇਖੋ ਕਿੱਦਾਂ ਰੇਤ ਚੜ੍ਹ ਗਈ ਆ ਪਾਪੂਲਰਾਂ 'ਚ, ਤਿੰਨ ਤਿੰਨ ਚਾਰ ਚਾਰ ਫੁੱਟ ਰੇਤ ਚੜ੍ਹ ਗਈ ਇੱਧਰ। ਇੱਧਰ ਅਜੇ ਪਾਣੀ ਜ਼ਿਆਦਾ ਨਹੀਂ ਚੜ੍ਹਿਆ, ਕਿਉਂਕਿ ਬੰਨ੍ਹ ਇੱਧਰ ਮਜ਼ਬੂਤ ਹੀ ਥੋੜ੍ਹਾ ਜਿਹਾ, ਫਿਰ ਵੀ ਇਹਦੇ ਉੱਤੋਂ ਦੀ ਪਾਣੀ ਪਾਰ ਕਰ ਗਿਆ। ਆਹ ਵੇਖੋ ਕਿੰਨਾ ਹੁਣ ਨੀਵਾਂ ਪਾਣੀ ਹੋਇਆ ਵਾ ਤੇ ਕਿੰਨਾ ਪਾਣੀ ਤਾਂ ਚੜ੍ਹਿਆ ਹੋਊਗਾ। ਤਾਂ ਚੜ੍ਹ ਕੇ ਬੰਨ੍ਹ ਦੇ ਉੱਤੋਂ ਦੀ ਤੇ ਫੇਰ ਉੱਤੋਂ ਦੀ ਨੁਕਸਾਨ ਕੀਤਾ ਪਾਣੀ ਨੇ।
ਆਹ ਸਾਹਮਣੇ ਉਹ ਪਏ ਜਿਹੜਾ ਪੁਲ ਬਣਾਉਂਦੇ ਆ ਜਦੋਂ ਪਾਣੀ ਘੱਟ ਜਾਂਦਾ ਵਾ, ਤੇ ਉਹਦੇ ਪਏ ਆ। ਉਹ ਸਾਹਮਣੇ ਬੇੜੀ 'ਚ ਆਉਂਦੇ ਆ ਪਾੜੋਂ ਜਿਹੜੇ ਪਿੰਡ ਵਾ ਉਹਨਾਂ ਨੂੰ ਲੈ ਕੇ ਆਉਂਦੇ ਆ। ਰਾਵੀ ਦਰਿਆ 'ਚ ਬੇੜੀ ਚੱਲਣ ਦੀ ਆ। ਆਹ ਹੁਣ ਆ ਗਏ ਆ ਦੂਜੀ ਸਾਈਡ ਤੇ, ਤੇ ਜਿਨ੍ਹਾਂ ਦੇ ਮੋਟਰਸਾਈਕਲ ਵਾ ਜੋ ਕੁਝ ਆ ਸਾਰਿਆਂ ਨੂੰ ਤਾਰਨ ਦੇ ਆ। ਇੱਥੋਂ ਫੇਰ ਵਾਪਸ ਜਾਣਗੇ ਇੱਕ ਵਾਰੀ, ਤੇ ਜਿੱਥੇ ਨੁੱਕਰ 'ਚ ਬੇੜੀ ਲੱਗਦੀ ਆ ਉੱਥੇ ਲਾ ਦਿੰਦੇ ਆ ਲਿਆ ਕੇ। ਆ ਮੋਟਰਸਾਈਕਲ ਵੀ ਨਾਲ ਲੱਦ ਕੇ ਲਿਆਉਂਦੇ ਆ ਆਪੋ ਆਪਣੇ ਬੇੜੀਆਂ ਦੇ ਵਿੱਚ। ਆਹ ਵੇਖੋ ਕਿੱਦਾਂ ਕੱਢਣ ਦੇ ਹੁਣ ਬਾਹਰ। ਤੇ ਰਾਵੀ ਦੇ ਜਿਹੜੇ ਪਾਰਲੇ ਪਿੰਡ ਆ, ਆਹ ਨਾਲ ਹੀ ਡੇ ਆ ਚੜਾਉਣ। ਪਹਿਲਾਂ ਤੇ ਬੰਦ ਹੋ ਗਈ ਜਦੋਂ ਪਾਣੀ ਵੱਧ ਗਿਆ ਸੀ, ਹੁਣ ਫੇਰ ਚਲਾਤੀ ਆ ਪਾਣੀ ਘਟਣ ਕਰਕੇ। ਜਿਹੜਾ ਪਾਣੀ ਘਟ ਗਿਆ ਹੁਣ ਆਹ ਵੇਖੋ, ਅੱਗੇ ਤਾਂ ਬੰਨ ਟੱਪਦਾ ਰਿਹਾ ਪਾਣੀ, ਹੁਣ ਥੱਲੇ ਹੋ ਗਿਆ ਥੋੜ੍ਹਾ ਜਿਹਾ ਪਾਣੀ। ਇੱਦਾਂ।